ਰੱਬ ਨੇ ਮੇਰੀਆਂ ਬਹੁਤ ਸੁਨੀਆਂ ਨੇ ਬਹੁਤ ਸੁਨੀਆਂ ਨੇ ਰੱਬ ਨੇ ਅਜੇ ਤੱਕ ਮੇਰੀਆਂ ਤੇ ਦਿਲੋਂ ਝੋਲੀਆਂ ਅਟਕੇ ਮੰਗ ਰਿਹਾ ਵੀ ਦੁਆਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾਂ ਫਵਾਦੀ ਉਰੋਂ ਮੁੱਖ ਮੰਤਰੀ ਜਾਵੇ ਨਾ ਉਰੋਂ ਕਿਉਂ ਤੁਸੀਂ ਨਾ ਲੈਨੇ ਹੋ ਵੀ ਇਹਦੇ ਕੋਲ ਕਿੰਨੀਆਂ ਕਿ ਝੋਲੀਆਂ ਨੇ ਪਹਿਲੀ ਝੋਲੀ ਕਹਿੰਦਾ ਸੀ ਵੀ ਮੈਂ ਭਗਵੰਤ ਮਾਨ ਦੀ ਸਾਥ ਉਹ ਝੋਲੀ 6 ਮਹੀਨੇ ਚਲੀ ਆ ਫੇਰ ਅੱਜ ਕੱਲ ਨਵੇਂ ਹੀ ਕਹਿੰਦੇ ਕਹਿੰਦਾ ਮੈਂ ਝੋਲੀ ਅਟਦੇ ਵੀ ਮੁੱਖ ਮੰਤਰੀ ਦੇ ਸਾਹਮਣੇ ਪੇਚਾਂ ਪਾਵੇ ਲੋਕਾਂ ਦੇ ਲਈ ਅੱਡੀਆ ਵੀ ਸਾਡੇ ਧੂਰੀ ਦੇ ਲੋਕ ਹਮੇਸ਼ਾ ਖੁਸ਼ੀ ਵਸਦੇ ਰਹਿਣ ਸਾਡੇ ਧੂਰੀ ਦੇ ਲੋਕਾਂ ਨੂੰ ਕਦੇ ਦਿੱਕਤ ਨਾ ਆਵੇ ਹਮੇਸ਼ਾ ਆਪਕੇ ਨਾਲ ਜਿਹੇ ਪਾਸੇ ਬੋਰਡੀ ਵੱਲੋਂ ਵੀ ਤਿਆਰੀ ਕੀਤੀ ਕਾਂਗਰਸ ਸਾਹਮਣੂ ਹੋਣ ਤੋਂ ਬਾਅਦ ਤਦੋਂ ਮਨੇ ਝੋੜੀ ਅੜ ਕੇ ਰੱਬ ਤੋਂ ਅਰਦਾਸ ਕੀਤੀ ਆ ਵੀ ਮੁੱਖ ਮੰਤਰੀ ਧੂਰੀ ਤੋਂ ਹੀ ਚੋਣ ਲੜਨ ਤੇ ਮੇਰਾ ਪੇਚਾ 2027 ਦੇ ਵਿੱਚ ਮੁੱਖ ਮੰਤਰੀ ਨਾਲ ਪਵੇ ਦੇਖੋ ਜੀ ਪਹਿਲੀ ਗੱਲ ਤਾਂ ਇਹ ਹੈ ਮੈਨੂੰ ਇਹ ਨਹੀਂ ਪਤਾ ਕਿ ਜਿਹਦੇ ਬੰਦੇ ਦਾ ਤੁਸੀਂ ਨਾ ਲੈਨੇ ਹੋ ਵੀ ਇਹਦੇ ਕੋਲ ਕਿੰਨੀਆਂ ਕਿ ਝੋੜੀਆਂ ਨੇ ਪਹਿਲੀ ਝੋੜੀ ਕਹਿੰਦਾ ਸੀ ਵੀ ਮੈਂ ਭਗਵੰਤ ਮਾਨ ਦੀ ਸਾਰੀ ਉਮਰ ਦੇ ਲਈ ਪੈ ਗਿਆ ਉਹ ਝੋਲੀ 6 ਕੁ ਮਹੀਨੇ ਚੱਲੀ ਆ ਫੇਰਾ ਕੱਲ ਨਵੇਂ ਆ ਕੇ ਇਹਨੇ ਕਹਿੰਦਾ ਕਹਿੰਦਾ ਮੈਂ ਝੋਲੀ ੜਦਾ ਵੀ ਮੁੱਖ ਮੰਤਰੀ ਦੇ ਸਾਹਮਣੇ ਪੇਚਾ ਪਵੇ ਮੈਂ ਦੱਸਣਾ ਚਾਹੁੰਦਾ ਕਿ ਮੁੱਖ ਮੰਤਰੀ ਤੋਂ ਤੂੰ 50000 ਰੁਪਏ 55000 ਤੇ ਹਾਰੇ ਆ ਉਹ ਤੋਂ ਬਾਅਦ ਜਦੋਂ ਲੋਕ ਸਭਾ ਦੀਆਂ ਚੋਣਾਂ ਆਈਆਂ 12000 ਵੋਟ ਰਹੀ ਕਿ ਕਾਂਗਰਸ ਦੀ ਜਦੋਂ ਇਹਨੂੰ ਬਾਈਪੋਲ ਦੀ ਟਿਕਟ ਮਿਲੀ ਉਸ ਤੋਂ ਬਾਅਦ ਇਹ ਝੋਲੀ ਮੁੱਖ ਮੰਤਰੀ ਸਾਹਿਬ ਦੀ ਪੈ ਗਈ ਸਨ ਸਾਰੀ ਉਮਰ ਦੇ ਲਈ ਹੁਣ ਉਹ ਝੋਲੀ ਚੋਂ ਬਾਹਰ ਨਿਕਲ ਕੇ ਫੇਰ ਆਏ ਫੇਰ ਕਹਿੰਦੇ ਮੈਂ ਫੇਰ ਝੋਲੀ ੜਦਾ ਮੈਂ ਦੱਸਣਾ ਚਾਹੁੰਦਾ ਸਾਹਿਬ ਕਦੇ ਵੀ ਇਹਨੇ ਝੋਲੀ ਲੋਕਾਂ ਦੇ ਲਈ ਅੱਡੀਆ ਵੀ ਸਾਡੇ ਧੂਰੀ ਦੇ ਲੋਕ ਹਮੇਸ਼ਾ ਖੁਸ਼ੀ ਵਸਦੇ ਰਹਿਣ ਸਾਡੇ ਧੂਰੀ ਦੇ ਲੋਕਾਂ ਨੂੰ ਕਦੇ ਦਿੱਕਤ ਨਾ ਆਵੇ ਹਮੇਸ਼ਾ ਆਪਦੇ ਫਾਇਦੇ ਲਈ ਝੋਲੀ ਾੜਦੇ ਆ ਤੇ ਰੱਬ ਵੀ ਮਿੱਤਰਾ ਫਿਰ ਸਭ ਦੀ ਸੁਣਦਾ ਝੋਲੀ ਾੜਨ ਦਾ ਕੀ ਹੈ ਤੂੰ ਕਹਿ ਵੀ ਜਿੱਥੇ ਮੁੱਖ ਮੰਤਰੀ ਲੜੂਗਾ ਮੈਂ ਲੜੂਗਾ ਦਮ ਹੋਣਾ ਚਾਹੀਦਾ ਬਾਈ ਜੀ ਜਦੋਂ ਆਪਾਂ ਕੰਮ ਕਹਿਣੀ ਤੇ ਕਰਨੀ 'ਚ ਫਰਕ ਹੋਵੇ ਤਾਂ ਉਹਦਾ ਨਤੀਜਾ ਬਹੁਤ ਮਾੜਾ ਹੁੰਦਾ ਇਕੋ ਨਾਲ ਸਲੋਗਨ ਵੀ ਆ ਧੂਰੀ ਮੇਰੀ ਬਿੱਟੀ ਧੂਰੀ ਮੇਰੀ ਸ਼ਾਨ ਉਹਨਾਂ ਨੇ ਨਵਾਂ ਸਲੋਗਨ ਕੀਤਾ ਉਹਦੇ ਬਾਰੇ ਵੀ ਕਹਿੰਨੇ ਨਹੀਂ ਸਲੋਗਨ ਤਾਂ ਜੀ ਦੇਖੋ ਬਹੁਤ ਦਿੰਦੇ ਆ ਬਾਰ-ਬਾਰ ਸਲੋਗਨ ਦਿੰਦੇ ਆ ਪਰ ਸਲੋਗਨ ਤੇ ਕੰਮ ਕਿੰਨਾ ਕੁ ਕਰਿਆ ਜਦੋਂ ਲੋਕਾਂ ਨੇ ਪਹਿਲਾਂ 5 ਸਾਲ ਐਮਐਲਏ ਬਣਾਏ ਉਦੋਂ ਕਾਂਗਰਸ ਦੀ ਸਰਕਾਰ ਚ ਰਹੇ ਉਹ ਤੋਂ ਬਾਅਦ ਹਾਰ ਕੇ ਇਹਨਾਂ ਨੇ ਕੀ ਕਰਿਆ ਉਹ ਸਭ ਨੂੰ ਜਨਤਾ ਨੂੰ ਪਤਾ ਹੈ ਕਿਉਂਕਿ ਆਪਦੇ ਮੂੰਹ ਤਾਂ ਹਰ ਬੰਦਾ ਆਪਦੀ ਵਡਿਆਈ ਆਖਦਾ ਹੈ ਮੈਂ ਵੀ ਆਪਦੀ ਵਡਿਆਈ ਆਖਾਂਗਾ ਪਰ ਜਿਹੜੇ ਧੂਰੀ ਦੇ ਲੋਕ ਨੇ ਉਹਨਾਂ ਨੂੰ ਸਭ ਪਤਾ ਹੈ ਉਹਨਾਂ ਨੂੰ ਇਹ ਵੀ ਪਤਾ ਵੀ ਮਿੱਟੀ ਤੋਂ ਟਾਈਲਾ ਕਿਹਦੀਆਂ ਬਣੀਆਂ ਨੇ ਮਿੱਟੀ ਤੋਂ ਘਰ ਕਿਹਦੇ ਬਣੇ ਆ ਲੋਕਾਂ ਨੂੰ ਸਭ ਪਤਾ ਹੈ ਇਸ ਕਰਕੇ ਲੋਕ ਜਾਣੂ ਨੇ ਲੋਕ ਮੂਰਖ ਨਹੀਂ ਬਣਨਗੇ ਔਰ ਨਾਲੇ ਬਾਈ ਜੀ ਗੱਲ ਇਹ ਹੈ ਕੱਲ ਜਿਹੜੇ ਉੱਥੇ ਵਰਕਰ ਸਹਿਬਾਨ ਗਏ ਸੀ ਦੇਖੋ ਕਾਂਗਰਸ ਪਾਰਟੀ ਦੇ ਉਹ ਆਗੂ ਸਹਿਬਾਰ ਨੇ ਕਾਂਗਰਸ ਦੇ ਵਿੱਚ ਉਹ ਹੈਗੇ ਨਹੀਂ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਐ ਵੀ ਕਾਂਗਰਸ ਵਿੱਚ ਕਿੰਨਾ ਚਿਰੋਂ ਕਿਉਂਕਿ ਦੋ ਗੱਲਾਂ ਮਾਨ ਸਾਹਿਬ ਹੁੰਦੀਆਂ ਕਾਂਗਰਸ ਕਾ ਹੋਣਾ ਹੈ ਔਰ ਕਾਂਗਰਸ ਮੇ ਹੋਣਾ ਇਹ ਦੋਨਾਂ ਚੀਜ਼ਾਂ 'ਚ ਫਰਕ ਹੈ ਉਹ ਕਾਂਗਰਸ ਮੇ ਨੇ ਕਾਂਗਰਸ ਦੇ ਨਹੀਂ ਹੈਗੇ ਉਹ ਕਿਉਂਕਿ ਕਾਂਗਰਸ ਦੇ ਅਸੀਂ ਸਾਰੇ ਆਂ ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇਵੇ ਅਸੀਂ ਪਾਰਟੀ ਦਾ ਛੱਡਾ ਚੱਕ ਕੇ ਫਿਰਦੇ ਆਂ ਸਾਹਿਬ ਉਹ ਹੈਗੇ ਨੇ ਮੌਕਾ ਪ੍ਰਸਤੀ ਲੋਕ ਜਿਹੜੇ ਕਾਂਗਰਸ ਨੂੰ ਹੁਣ ਵਰਤ ਰਹੇ ਨੇ ਵੀ ਅਸੀਂ 2027 ਦੇ ਵਿੱਚ ਦੇਖਾਂਗੇ ਜੇ ਤੂੰ ਇਹ ਕਹਿਣਾ ਵੀ ਅਸੀਂ ਕਾਂਗਰਸ ਦਾ ਝੰਡਾ ਚੱਕ ਕੇ ਫਿਰ ਰਹੇ ਹਾਂ ਹਰ ਵੇਰੀ ਝੋਲੀ ਆਪਦੇ ਲਈ ਕਿਉਂ ਅੱਡੀ ਜਾਂਦੀ ਹੈ ਜੇ ਸਾਡੇ ਗੁਰੂਆਂ ਪੀਰਾਂ ਨੇ ਵੀ ਕਿਹਾ ਜੇ ਝੋਲੀ ਅੱਢਣੀ ਹੈ ਤਾਂ ਸਮਾਜ ਲਈ ਅੱਢੋ ਲੋਕਾਂ ਲਈ ਅੱਢੋ ਵੀ ਭਾਈ ਮੇਰੇ ਲੋਕ ਖੁਸ਼ੀ ਵਸਦੇ ਰਹਿਣ ਪਰ ਇਹ ਜਿਹੜੇ ਡਰਾਮੇਬਾਜ਼ ਲੋਕ ਨੇ ਇਹਨਾਂ ਨੇ ਪਹਿਲਾਂ ਵੀ ਕਾਂਗਰਸ ਦੀ ਪਿੱਠ 'ਚ ਛੂਰਾ ਮਾਰ ਕੇ ਮੌਕੇ ਤੇ ਭੱਜੇ ਨੇ ਔਰ ਅੱਜ ਵੀ ਕਾਂਗਰਸ ਨੂੰ ਇਹ ਜਿੰਨਾ نیچے ਲੈ ਕੇ ਜਾ ਸਕਦੇ ਨੇ ਉਹਨਾਂ ਨੂੰ نیچے ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਮੈਂ ਦੱਸਣਾ ਚਾਹਣਾ ਹੈ ਕਿ ਧੂਰੀ ਦੇ ਲੋਕ ਕਾਂਗਰਸ ਪਾਰਟੀ ਦੇ ਨਾਲ ਨਹੀਂ ਧੂਰੀ ਦੇ ਲੋਕ ਕਾਂਗਰਸ ਦਾ ਚੜ੍ਹ ਚੱਕੇ ਤੁਰੰਨੋਂ ਤਿਆਰ ਨੇ ਭਾਵੇਂ 2027 ਚ ਮੁੱਖ ਮੰਤਰੀ ਆਵੇ ਭਾਵੇਂ ਪ੍ਰਧਾਨ ਮੰਤਰੀ ਆਵੇ ਧੂਰੀ ਵਿੱਚ ਕਾਂਗਰਸ ਪਾਰਟੀ ਹੀ ਸੀਟ ਜਿੱਤੇਗੀ ਸਾਹਿਬ